ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਾਡੇ ਵੈਦ ਹਕੀਮ ਸਾਰੇ ਗੌਰ ਨਾਲ ਸੁਣਨ ਵੀ ਕੱਲ ਮੈਂ ਅੰਮ੍ਰਿਤਸਰ ਕੁਝ ਪੰਸਾਰੀਆਂ ਕੋਲ ਦਵਾਈ ਲੈਣ ਗਿਆ, ਜਿਹਦੇ ਵਿੱਚ ਮੈਨੂੰ ਸਿੰਮਲ ਦਰਖਤ ਦੇ ਫੁੱਲਾਂ ਦੀ ਲੋੜ ਸੀ। ਫੁੱਲ ਵੀ ਨਹੀਂ ਮਿਲੇ ਤੇ ਸਿੰਮਲ ਦੀ ਜੜ੍ਹ ਮੰਗੀ ਉਹਨਾਂ ਕੋਲ। ਜਦੋਂ ਸਿੰਮਲ ਦੀ ਜੜ੍ਹ ਮੰਗੀ ਤੇ ਆਮ ਬੰਦਾ ਹੋਵੇ ਉਹਦੇ ਆਖਦੇ ਵੀ ਸਿੰਮਲ ਦੀ ਜੜ੍ਹ ਹੀ ਉਹ ਲੈ ਕੇ ਤੁਰ ਪਏ। ਪਰ ਗੁਰੂ ਦੀ ਕਿਰਪਾ ਨਾਲ ਸਾਡੀ ਤੇ ਸਮਝ ਲਓ ਵੀ ਅੱਧੀ ਉਮਰ ਤੋਂ ਵੱਧ ਜਿਹੜੀ ਆ, ਬਾਈਆਂ ਤੇਈਆਂ ਸਾਲਾਂ ਦੇ ਹਾਂ, ਚੌਵੀਆਂ ਦੇ, ਜਦੋਂ ਤੋਂ ਇਹ ਐ ਲਾਈਨ 'ਚ ਪਏ ਤੇ ਸਾਨੂੰ ਸਾਰਾ ਪਛਾਣ ਸੀ। ਆਪਾਂ ਆਖਿਆ ਇਹ ਨ- ਇਹ ਜੜ੍ਹ ਨਹੀਂ ਗੀ, ਇਹ ਸਿੰਮਲ ਦੀ ਸਾਲ ਜਿਹੜੀ ਆ ਉਹ ਆ। ਤੇ ਆਹ ਸਾਧ ਸੰਗਤ ਜੀ, ਫਿਰ ਅੱਜ ਸਵੇਰੇ ਸਵਖਤੇ ਉੱਠੇ, ਇੱਕ ਸਿੰਘ ਨੂੰ ਮਿਹਨਤ ਦੇ ਕੇ ਉਹਨੂੰ ਨਾਲ ਖੜ ਕੇ ਤੇ ਸਿੰਬਲ ਦੀ ਜੜ੍ਹ ਜਿਹੜੀ ਆ ਇਹ ਪਟਾਈ ਤੇ ਆਪਾਂ ਕੁਝ ਹਵੇਲੀ 'ਚ ਰਹਿਣ ਦਿੱਤੀ ਤੇ ਸੰਗਤ ਨੂੰ ਦੱਸਣ ਵਾਸਤੇ ਇੰਨੀ ਕੁ ਘਰ ਲਿਆਂਦੀ। ਇਹਨੂੰ ਉੱਤੋਂ ਛਿੱਲਿਆ ਪਹਿਲਾਂ, ਇਹ ਉੱਤੇ ਇਹੋ ਜਿਹੇ ਚਾਨੇ ਜਿਹੇ ਜਿਹੜੇ ਆ ਸਾਰੇ ਲਾਹਤੇ ਆ, ਮਾੜਾ ਮੋਟਾ ਕੋਈ ਕੋਈ ਰਹਿ ਗਿਆ। ਪੁੱਟ ਕੇ ਜ਼ਮੀਨ 'ਚੋਂ ਫਿਰ ਧੋਤਾ, ਫਿਰ ਛਿੱਲਿਆ। ਪਰ ਇਹਦੀ ਸਾਲ ਦੀ ਲੋੜ ਆ, ਇਹਦੇ ਸਾਲ ਦੇ ਗੁਣ ਬਹੁਤ ਜ਼ਿਆਦਾ ਵਾ। ਅਗਲੀ ਵੀਡੀਓ 'ਚ ਦੱਸਾਂਗੇ, ਜਿਹੜੀ ਦਵਾਈ ਬਣਾਵਾਂਗੇ ਤਿਆਰ ਕਰਾਂਗੇ ਨਾਲ। ਇਹਦਾ ਲਾਉਣ ਦਾ ਪ੍ਰੋਸੀਜਰ ਇਸ ਤਰ੍ਹਾਂ ਜੇ, ਇਹਨੂੰ ਪਹਿਲਾਂ ਨਿਉਤਾ ਦੇਣਾ ਪੈਂਦਾ, ਫਿਰ ਜਿੱਥੇ ਜੜ ਹੋਵੇ, ਜਿੱਥੇ ਮਤਲਬ ਜੜ ਪੁੱਟੀ ਹੋਵੇ, ਉੱਥੇ ਗੋਹਾ ਵੀ ਲਾਉਣਾ ਪੈਂਦਾ, ਮਿੱਟੀ ਤੇ ਗੋਹਾ ਰਲਾ ਕੇ, ਕਿਉਂਕਿ ਦਰਖਤ ਜਿਹੜਾ ਵਾ ਇਹਦੀ ਹੋਂਦ ਕਾਇਮ ਰਵੇ। ਇਸ ਕਰਕੇ ਅੱਜ ਕੱਲ੍ਹ ਦੇ ਦਰਖਤ ਮਿਲਦੇ ਨਹੀਂ, ਕੋਈ ਦਰਖਤ ਨਹੀਂ ਮਿਲਦਾ ਜਿਹੜਾ ਵਧੀਆ ਦਵਾਈਆਂ ਵਾਲੇ। ਜਿੰਨੇ ਦਰਖਤ ਆ, ਕੁਝ ਸਾਡੇ ਸਰਕਾਰ ਨੇ ਸਾੜ ਦਿੱਤੇ ਜਿਹੜੇ ਸੜਕਾਂ ਦੇ ਕੰਢਿਆਂ ਦੇ ਉੱਤੇ ਹੁੰਦੇ ਸੀ, ਜਿਹਨੂੰ ਇੱਟ ਛਿੱਟ ਪੁੰਨਵਾ ਕਹਿੰਦੇ ਸੀ, ਉਹ ਬੂਟੀ ਲੱਭਦੀ ਨਹੀਂ। ਉਹਦੀ ਜੜੀ ਜਿਹੜੀ ਆ ਆਪ ਪੁੱਟ ਕੇ ਲਿਆਂਦੀ ਹੋਵੇ ਤੇ ਬੜੇ ਕੰਮ ਆਉਂਦੀ ਆ। ਪਰ ਆ ਸਿੰਬਲ ਦੀ ਜੜ ਜਿਹੜੀ ਆ ਵੇਖੋ ਇਸ ਤਰ੍ਹਾਂ ਲਾਉਣੀ ਆ। ਫਿਰ ਆਪਾਂ ਇਸ ਤਰ੍ਹਾਂ ਵੱਡਾ ਜਿਹਾ ਦੇ ਲੈਣਾ ਤੇ ਫਿਰ ਇਹਨੂੰ ਢੇੜ ਲੈਣਾ ਇਸ ਤਰ੍ਹਾਂ, ਇਸ ਤਰ੍ਹਾਂ ਢੇੜ ਕੇ ਫਿਰ ਇਹਨੂੰ ਇਸ ਤਰ੍ਹਾਂ ਆਪਾਂ ਨਿੱਘਾ ਨਿੱਘਾ ਕੁਤਰਨਾ। ਬਹੁਤ ਮਿਹਨਤ ਵਾ, ਬਹੁਤ ਜ਼ਿਆਦਾ ਮਿਹਨਤ ਆ। ਇਹ ਨਿੱਘਾ ਨਿੱਘਾ ਕੁਤਰਨਾ ਵਾ, ਨਿੱਘਾ ਨਿੱਘਾ। ਹੋ ਸਕਦਾ ਆਪਾਂ ਟੋਕੇ 'ਚ ਲੰਘਾ ਲਈਏ ਕਿਉਂਕਿ ਸਾਡੇ ਕੋਲ ਮਾਲ ਜ਼ਿਆਦਾ। ਤੇ ਫਿਰ ਜਿਹੜੀ ਅਸੀਂ ਦਵਾਈ ਕੱਲ ਬਣਾਉਣੀ ਆ, ਕੱਲ ਜਾਂ ਪਰਸੋਂ ਜਿੱਦਣ ਵੀ ਸਾਡਾ ਟਾਈਮ ਲੱਗੂ, ਇੰਨੀ ਤੁਹਾਨੂੰ ਦੱਸ ਦਿੰਦੇ ਆ ਸਿੰਮਲ ਨੂੰ ਤਿਆਰ ਕਿਸ ਤਰ੍ਹਾਂ, ਜੜ ਨੂੰ ਤਿਆਰ ਕਿਸ ਤਰ੍ਹਾਂ ਕਰਨਾ। ਤੇ ਇਹਦੇ ਕੱਲੇ ਦੇ ਫਾਇਦੇ ਵੀ, ਜੇ ਕੱਲੀ ਵੀ ਕੁੱਟ ਕੇ ਖਾਧੀ ਜਾਵੇ ਤੇ ਕਾਇਆ ਕਲਪ ਕਰ ਸਕਦੀ ਆ ਕੱਲੀ ਵੀ।
ਕਾਇਆ ਕਲਪ ਮਤਲਬ?
ਕਾਇਆ ਕਲਪ ਸਾਰੇ ਸਰੀਰ ਨੂੰ ਤੰਦਰੁਸਤ ਰੱਖਣਾ, ਬਹੁਤ ਵਧੀਆ ਬਣਾ ਦੇਣਾ ਇਹਨੇ। ਇੱਥੋਂ ਸਿੱਧਾ ਇਹਦੇ 'ਚ ਗੁਣ ਹੈਗੇ ਆ, ਲੱਕ ਦਰਦ ਹੋਰ ਧਾਤੂ ਰੋਗ ਸਾਰੇ ਠੀਕ ਕਰ ਦੇਣੇ ਕੱਲੀ ਨਹੀਂ। ਪਰ ਆਪਾਂ ਕੱਲੀ ਨਹੀਂ ਵਰਤਣੀ, ਆਪਾਂ ਬਾਕੀ ਦਵਾਈਆਂ ਦੇ ਵਿੱਚ ਪਾ ਕੇ ਵਰਤਣੀ ਆ। ਦਵਾਈਆਂ ਕੱਲ ਦੀਆਂ ਲੈਣ ਦੀਆਂ, ਸਿਰਫ ਨਾ ਮਿਲਣ ਕਰਕੇ ਇਹਨੂੰ ਉੱਥੋਂ ਲਿਆਂਦਾ। ਇੱਥੇ ਸਾਰੀ ਲਾ ਲੈਣੀ ਹੈ ਚੰਗੀ ਜਿਹੀ ਕਰਦ ਲੈ ਕੇ। ਇਹਦੀ ਥੱਲੜੀ ਜਿਹੜੀ ਲੱਕੜ ਆ ਉਹ ਨਹੀਂ ਪਾਉਣੀ, ਤੇ ਇੰਨਾ ਕੁ ਪਿਛਲੇ ਅੱਜ ਅੱਜ ਦੱਸ ਦਿੱਤਾ, ਬਾਕੀ ਆਪਾਂ ਇੱਧਰ ਬਾਕੀ ਆਪਾਂ ਕੱਲ ਦੱਸਾਂਗੇ। ਆਹ ਥੱਲਿਓਂ ਜਿਹੜੀ ਆ ਚੀਜ਼ ਆ, ਆਹ ਹੱਡ ਜਿਹਾ ਨਿਕਲ ਗਿਆ, ਇਹਨੂੰ ਨਹੀਂ ਵਿੱਚ ਪੈਣ ਦੇਣਾ। ਉੱਪਰਲੀ ਛਾਲ ਆ, ਵੇਖ ਲਓ ਕਿੱਡੀ ਮੋਟੀ, ਕਿੱਡੀ ਵਧੀਆ ਚੀਜ਼ ਆ। ਇਹਦੇ ਗੁਣ ਇਸ ਤਰ੍ਹਾਂ ਜਦੋਂ ਆਪਾਂ ਪੁਸ਼ਪ ਧਨਵਾ ਰਸ ਜਿਹੜੇ ਬਣਾਉਨੇ ਆ, ਸਾਡੇ ਵੈਦ ਬਣਾਉਂਦੇ ਹੀ ਨਹੀਂ ਆ, ਮੈਂ ਤੇ ਹੈਰਾਨ ਹੁੰਦਾ ਕਈ ਵਾਰੀ, ਤੇ ਉਸ ਤਰ੍ਹਾਂ ਹੀ ਚਲਾਈ ਜਾਂਦੇ ਗੱਡੀ। ਤੇ ਉਹਦੇ ਵਿੱਚ ਇਹਦਾ ਜਿਹੜਾ ਪਾਣੀ ਕੱਢ ਕੇ ਇਹਨਾਂ ਜੜ੍ਹਾਂ ਦਾ ਤੇ ਉਹ ਪੈਂਦਾ ਵਾ। ਪਾਣੀ ਕਿਸ ਤਰ੍ਹਾਂ ਕੱਢਣਾ? ਨਿੱਕਾ ਨਿੱਕੀਆਂ ਕੁਤਰ ਕੇ ਤੇ ਕੁੱਟ ਕੇ ਐਹਰ ਉੱਤੇ ਕੱਢਣਾ, ਫਿਰ ਬਹੁਤ ਜ਼ਿਆਦਾ ਸੰਘਣਾ ਹੁੰਦਾ। ਬਾਕੀ ਸਾਧ ਸੰਗਤ ਜੀ, ਆਪਾਂ ਕੱਲ ਦੱਸਾਂਗੇ, ਉਹ ਅਗਲੀ ਵੀਡੀਓ ਦੇ ਵਿੱਚ ਨਾਲ ਸੁਣਿਓ ਵੀ ਇਹ ਕਿੱਥੇ ਪੈਣੀ ਹੈ, ਕਿਹੜੇ ਗੁਣ ਵਿੱਚ ਆਉਣੀ ਆ। ਨਾਲ ਬਾਕੀ ਦਵਾਈਆਂ ਵੀ ਪੈਣੀਆਂ, ਦਵਾਈ ਫਿਰ ਬਹੁਤ ਕਾਰਗਲ ਬਣੂਗੀ, ਥੋੜੀ ਨਹੀਂ, ਬਹੁਤ ਜ਼ਿਆਦਾ ਕਾਰਗਲ ਬਣੂਗੀ। ਉਹਦੇ ਬਾਰੇ ਕੱਲ ਸੁਣਿਓ, ਕੱਲ ਜਾਂ ਪਰਸੋਂ ਜਿੱਦਣ ਵੀ ਸਾਡਾ ਟਾਈਮ ਲੱਗਾ ਉਦਣ ਆਪਾਂ ਵੀਡੀਓ ਪਾਉਣੀ ਹੈ। ਸਿਰਫ ਇੰਨਾ ਕੀ ਦੱਸਿਆ ਵੀ ਇਸ ਤਰ੍ਹਾਂ ਇਹਨੂੰ ਪੁੱਟ ਕੇ ਲਿਆਉਣਾ ਤੇ ਇਸ ਤਰ੍ਹਾਂ ਇਹਦੇ ਛਿੱਲ ਲਾਉਣੀ ਆ ਤੇ ਇਸ ਤਰ੍ਹਾਂ ਬਣਾਉਣਾ, ਗਾੜੀ ਦਵਾਈਆਂ 'ਚ ਪੈਣੀ ਆ। ਇਹਦੇ ਫਿਰ ਦਵਾਈ ਦੇ ਗੁਣ ਹੀ ਵੱਧ ਹੋ ਜਾਣੇ ਆ। ਜਿਹੜੇ ਗੁਣ ਵੱਧ ਹੋ ਜਾਣੇ ਆ, ਲੱਕ ਦਰਦ ਵੀ, ਹੋਰ ਵੀ ਧਾਤੂ ਰੋਗ ਜਿੰਨੇ ਵੀ ਆ, ਸਾਰੇ ਠੀਕ ਕਰਦੀ ਹੈ। ਆ ਜਿਹੜੇ ਅੱਜ ਕੱਲ ਬੱਚੇ ਜਿਹੜੇ ਆ ਜਿਹੜੇ ਆ ਅੱਜ ਕੱਲ ਦਵਾਈਆਂ ਖਾਂਦੇ ਆ, ਬੱਚਾ ਨਹੀਂ ਹੁੰਦਾ ਪੈਦਾ, ਉਹ ਵੀ ਇਹਦੇ ਚ ਗੁਣ ਹੈਗੇ ਆ। ਇੱਥੇ ਆਪਾਂ ਫਤਿਹ ਬੁਲਾਉਂਦੇ, ਬਾਕੀ ਕੱਲ ਦੱਸਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।